ਸੰਸਦ Security Breach ਮਾਮਲੇ ਦੇ ਵਿੱਚ ਯੂਏਪੀਏ ਦੇ ਤਹਿਤ ਮਾਮਲਾ ਦਰਜ। ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਕਰ ਰਿਹਾ ਹੈ ਜਾਂਚ। ਇੱਕ ਫਰਾਰ ਮੁਲਜ਼ਮ ਦੀ ਤਲਾਸ਼, ਪੰਜ ਨੇ ਗ੍ਰਿਫਤਾਰ। ਕੇਂਦਰੀ ਗ੍ਰਹਿ ਮੰਤਰਾਲੇ ਨੇ Security Breach ਮਾਮਲੇ ਦੀ ਜਾਂਚ ਦੇ ਲਈ ਬਣਾਈ ਕਮੇਟੀ। ਸੀਆਰਪੀਐਫ ਦੇ ਡੀਜੀ ਅਨੀਸ਼ ਦਿਆਲ ਸਿੰਘ ਨੂੰ ਕਮਾਨ, ਹੋਰ ਸੁਰੱਖਿਆ ਏਜੰਸੀਆਂ ਦੇ ਮੈਂਬਰ ਵੀ ਸ਼ਾਮਲ। ਰਾਸ਼ਟਰਪਤੀ ਦੇ ਕੋਲ ਵਿਚਾਰ ਲਈ ਭੇਜੇ ਗਏ ਪੰਜਾਬ ਦੇ 8 ਬਿੱਲ ਪੈਂਡਿੰਗ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸੰਸਦ ਦੇ ਵਿੱਚ ਦਿੱਤੀ ਜਾਣਕਾਰੀ। ਪੈਂਡਿੰਗ ਬਿੱਲਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਗੁਰਬਾਣੀ ਪ੍ਰਸਾਰਣ ਦੇ ਨਾਲ ਜੁੜਿਆ ਸਿੱਖ ਗੁਰਦੁਆਰਾ ਬਿੱਲ ਵੀ ਸ਼ਾਮਿਲ। ਸਰਹੱਦ ਨੇੜੇ ਮਾਈਨਿੰਗ ਤੇ ਪੰਜਾਬ ਹਰਿਆਣਾ ਹਾਈ ਕੋਰਟ ਸਖਤ, ਕਿਹਾ ਇੱਕ ਮਹੀਨੇ ਅੰਦਰ ਮਾਈਨਿੰਗ ਤੇ ਫੈਸਲਾ ਲਵੇ ਰੱਖਿਆ ਮੰਤਰਾਲਾ। ਹਾਈ ਕੋਰਟ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਪਾਈ ਗਈ ਸੀ ਪਟੀਸ਼ਨ। ਨਜਾਇਜ਼ ਅਸਲਾ ਸਪਲਾਈ ਦੇ ਦੋ ਵੱਡੇ ਗੈਂਗ ਦਾ ਪਰਦਾਫਾਸ਼। ਖੰਨਾ ਪੁਲਿਸ ਨੇ 10 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਵੱਡੀ ਮਾਤਰਾ ਦੇ ਵਿੱਚ ਅਸਲਾ ਬਰਾਮਦ। ਮੱਧ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਹੋ ਰਹੀ ਸੀ ਨਜਾਇਜ਼ ਅਸਲੇ ਦੀ ਸਪਲਾਈ। ਲੁਧਿਆਣਾ ਦੇ ਵਿੱਚ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਵਾਂਟਡ ਗੈਂਗਸਟਰ ਸੁਖਦੇਵ ਉਰਫ ਵਿੱਕੀ ਤੇ ਦਰਜ ਸਨ 25 ਕੇਸ। ਮੁੱਠਭੇੜ ਦੇ ਵਿੱਚ ਪੰਜਾਬ ਪੁਲਿਸ ਦਾ ਏਐਸਆਈ ਵੀ ਜ਼ਖਮੀ। ਜੇਲ੍ਹ ਚੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਹਾਈ ਕੋਰਟ ਵਿੱਚ ਅੱਜ ਹੋਵੇਗੀ ਸੁਣਵਾਈ। ਕੋਰਟ ਨੇ ਏਡੀਜੀਪੀ ਜੇਲ੍ਹ ਨੂੰ ਖੁਦ ਪੇਸ਼ ਹੋ ਕੇ ਜਾਣਕਾਰੀ ਦੇਣ ਦਾ ਦਿੱਤਾ ਹੈ ਹੁਕਮ। ਪਿਛਲੀ ਸੁਣਵਾਈ ਦੇ ਵਿੱਚ ਦਾਖਲ ਹਲਫਨਾਮੇ ਤੇ ਕੋਰਟ ਨੇ ਜਤਾਈ ਸੀ ਅਸਹਿਮਤੀ। ਪਹਿਲਵਾਨ ਬਜਰੰਗ ਪੁਨੀਆ ਨੇ ਐਂਟੀ ਡੋਪਿੰਗ ਏਜੰਸੀ ਤੇ ਚੁੱਕੇ ਸਵਾਲ, ਕਿਹਾ ਐਕਸਪਾਇਰਡ ਕਿੱਟ ਲੈ ਕੇ ਸੈਂਪਲ ਲੈਣ ਪਹੁੰਚੀ ਟੀਮ, ਇਹ ਪਹਿਲਵਾਨਾਂ ਨੂੰ ਤੋੜਨ ਦੀ ਹੋ ਸਕਦੀ ਹੈ ਸਾਜ਼ਿਸ਼, ਕਿਵੇਂ ਕਰੀਏ ਸਿਸਟਮ ਤੇ ਭਰੋਸਾ। ਅਤੇ ਸ਼੍ਰੋਮਣੀ ਅਕਾਲੀ ਦਲ ਦਾ 103ਵਾਂ ਸਥਾਪਨਾ ਦਿਹਾੜਾ ਅੱਜ। ਦਰਬਾਰ ਸਾਹਿਬ ਦੇ ਵਿੱਚ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਣੇ ਸਮੁੱਚੀ ਲੀਡਰਸ਼ਿਪ ਰਹੇਗੀ ਮੌਜੂਦ। News18 punjab haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਸੰਸਦ Security Breach ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਮੁਲਜ਼ਮਾਂ ਦੀ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਹੋਈ ਸੀ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ। ਏਅਰਪੋਰਟ ਦੇ ਮਸਲੇ ਤੇ ਧਰਨੇ ਦੌਰਾਨ ਇਹਨਾਂ ਦੀ ਮੁਲਾਕਾਤ ਹੋਈ ਸੀ। ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ। ਉਸ ਤੋਂ ਬਾਅਦ ਅਕਸਰ ਗੁਰੂਗ੍ਰਾਮ ਦੇ ਵਿੱਚ ਮਿਲਦੇ ਰਹੇ। ਗੁਰੂਗ੍ਰਾਮ ਦੇ ਵਿੱਚ ਮੁਲਜ਼ਮ ਵਿੱਕੀ ਦੇ ਘਰ ਦੇ ਵਿੱਚ ਮਿਲਦੇ ਸਨ ਤੇ ਵਿੱਕੀ ਅਤੇ ਉਸ ਦੀ ਪਤਨੀ ਪੁਲਿਸ ਹਿਰਾਸਤ ਦੇ ਵਿੱਚ ਲੈ ਲਏ ਗਏ ਨੇ। ਬੀਤੇ ਦਿਨੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਦਿੱਲੀ ਪੁਲਿਸ ਪੁੱਛਗਿੱਛ ਕਰ ਰਹੀ ਹੈ ਵਿੱਕੀ ਅਤੇ ਉਸ ਦੀ ਪਤਨੀ ਦੇ ਨਾਲ। ਤੇ ਚਾਰ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ, ਉਹਨਾਂ ਚਾਰੇ ਮੁਲਜ਼ਮਾਂ ਦੀ ਨੇ ਜਿਨ੍ਹਾਂ ਤੇ ਸੰਸਦ ਦੀ Security Breach ਦੇ ਇਲਜ਼ਾਮ ਲੱਗੇ ਨੇ। ਸੰਸਦ Security Breach ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੁਲਜ਼ਮਾਂ ਦੀ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਹੋਈ ਸੀ। ਏਅਰਪੋਰਟ ਦੇ ਮਸਲੇ ਤੇ ਧਰਨੇ ਦੌਰਾਨ ਇਹਨਾਂ ਦੀ ਮੁਲਾਕਾਤ ਹੋਈ ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਗੁਰੂਗ੍ਰਾਮ ਦੇ ਵਿੱਚ ਵਿੱਕੀ ਦੇ ਘਰ ਨੂੰ ਆਪਣੀ ਮੁਲਾਕਾਤ ਦਾ ਟਿਕਾਣਾ ਬਣਾ ਲਿਆ ਸੀ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਨੂੰ ਦੱਸਦੀ ਹੈ ਕਿ ਬੀਤੇ ਦਿਨੀ Parliament ਦੇ Lok Sabha ਦੇ ਵਿੱਚ, ਲੋਅਰ ਹਾਊਸ ਦੇ ਵਿੱਚ ਵਿਜ਼ਿਟਰ ਗੈਲਰੀ ਚੋਂ ਦੋ ਵਿਜ਼ਿਟਰ ਪਾਸ ਲੈ ਕੇ ਜਿਹੜੇ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੋ ਲੋਕਾਂ ਨੇ ਛਾਲ ਮਾਰੀ ਸੀ Parliament ਦੇ ਏਰੀਆ ਦੇ ਵਿੱਚ ਜਿੱਥੇ ਮੈਂਬਰ Parliament ਬਹਿੰਦੇ ਨੇ, ਔਰ ਉਹਨਾਂ ਚੋਂ ਇੱਕ ਬੈਂਚਾਂ ਤੋਂ ਟੱਪਦਾ ਰਿਹਾ, ਜਦਕਿ ਦੂਜੇ ਨੇ ਸਮੋਕ ਕ੍ਰੈਕਰ ਦਾ ਇਸਤੇਮਾਲ ਕਰਕੇ ਕਲਰਡ ਸਮੋਕ ਜਿਹੜਾ ਸੀਗਾ ਉਹ Parliament ਦੇ ਵਿੱਚ ਉਡਾਇਆ ਸੀ। ਇਸ ਤੋਂ ਇਲਾਵਾ Parliament ਦੇ ਬਾਹਰ ਵੀ ਦੋ ਲੋਕ ਮੌਜੂਦ ਸੀਗੇ ਇਹਨਾਂ ਦੇ ਸਾਥੀ, ਜਿਨ੍ਹਾਂ ਨੇ ਉੱਥੇ ਪ੍ਰਦਰਸ਼ਨ ਕੀਤਾ। ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਇੱਕ ਹੋਰ ਸਾਥੀ ਸੀ, ਕੁੱਲ 5 ਲੋਕ ਸੀਗੇ। ਉਹ ਪੰਜਵਾਂ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਹਾਲਾਤ ਵਿਗੜਦੇ ਵੇਖ ਕੇ ਉੱਥੋਂ ਫਰਾਰ ਹੋ ਗਿਆ ਸੀ। ਪਰ ਇਹ ਚਾਰ ਲੋਕ ਫੜੇ ਗਏ, ਦੋ ਅੰਦਰ ਤੇ ਦੋ ਬਾਹਰ, ਇਹ ਜਿਹੜੇ ਕਾਬੂ ਕੀਤੇ ਗਏ ਨੇ। ਤੇ ਇਹਨਾਂ ਦੇ ਬਾਰੇ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹਨਾਂ ਚਾਰਾਂ ਦੀ ਮੁਲਾਕਾਤ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਪਹਿਲੀ ਮੁਲਾਕਾਤ ਹੋਈ ਸੀ। ਮੇਰੇ ਸਹਿਯੋਗੀ ਸ਼ੰਕਰ ਆਨੰਦ ਇਸ ਵੇਲੇ ਫੋਨ ਲਾਈਨ ਤੇ ਮੇਰੇ ਨਾਲ ਮੌਜੂਦ ਨੇ। ਸ਼ੰਕਰ ਦਾ ਰੁਖ ਕਰਾਂਗੇ। शंकर, अपने आप में बड़ा अपडेट एक सामने आ रहा है। देश की राजधानी में इस तरीके की हरकत करने वालों की पहली मुलाकात जो है वो चंडीगढ़ में हुई। क्या जानकारी मिल पा रही है शंकर?
दरअसल पिछले कुछ समय पहले चंडीगढ़ में जो एयरपोर्ट है, एयरपोर्ट के मसले को लेकर एक धरना प्रदर्शन हुआ था और वही धरना प्रदर्शन में उन चारों आरोपियों की आपस में वो जान पहचान हुई और उसके बाद जो एक केंद्र बिंदु बना वो विशाल नाम के एक आरोपी का घर बना। विशाल मूल रूप से हरियाणा के गुरुग्राम में रहता है और गुरुग्राम जैसा कि वो दिल्ली एनसीआर का इलाका है, इसलिए उसके घर पे ही ये चारों आरोपी समेत कई अन्य आरोपी भी मुलाकात करते थे, अक्सर बातचीत होती थी। लिहाजा इन्हीं तमाम मसलों को ध्यान में रखते हुए विशाल उर्फ विकी को कल दिल्ली पुलिस के द्वारा डिटेन किया गया और डिटेन करने के बाद उसे विस्तार से पूछताछ की जा रही है। विशाल के साथ साथ उसकी पत्नी वृंदा शर्मा को भी डिटेन किया गया है और उससे भी इस मामले में पूछताछ की जा रही है। इसके साथ ही ललित झा नाम का एक अन्य आरोपी है, उसको भी तलाशा जा रहा है, जो इस मामले में बेहद महत्वपूर्ण कड़ी साबित हो सकता है। और <clears throat> जिस तरह से इस मामले में ये देखा गया कि विरोध प्रदर्शन करने के लिए जिस तरह से संसद के अंदर में, संसद के बाहर में यह हंगामा किया गया, तो यहाँ पर जांच एजेंसी ये भी तलाशना चाहती है कि अगर हंगामा करना या विरोध प्रदर्शन ही करना अगर मकसद था तो वो तो कहीं पे भी आप कर सकते थे। अगर जंतर मंतर हो या कोई बहुत सारे ऐसे स्थान हैं जहां पर धरना प्रदर्शन करने की अनुमति होती है वहां कर सकते थे, लेकिन संसद भवन के अंदर में करने की जो वजह क्या रही है इसको अब विस्तार से खंगाला जा रहा है, क्योंकि दिल्ली पुलिस की स्पेशल सेल को ऐसा लगता है कि हो सकता है कि इस मामले में किसी राजनीतिक शख्स या राजनीतिक संगठन का भी जो भूमिका है वो सामने आ सकता है। लिहाजा उन तमाम मसलों की गंभीरता को देखते हुए उस पॉइंट को भी खंगाला जा रहा है। तो एक तरह से कह सकते हैं इस पूरे घटनाक्रम को, इस पूरे वारदात को अंजाम देने में अब तक जिस तरह से 4 लोगों को गिरफ्तार किया गया है, लेकिन अब तक जो जानकारी निकल के सामने आई है 7 लोगों की भूमिका निकल के सामने आ रही है और कहा जा सकता है कि इस मामले में जल्द ही दिल्ली पुलिस की स्पेशल सेल के द्वारा कुछ अन्य आरोपियों को गिरफ्तार औपचारिक तौर पर किया जा सकता है। और जो जिन चारों लोगों को कल गिरफ्तार किया गया था देर रात में, उन चारों आरोपियों को आज पटियाला हाउस कोर्ट में पेश किया जाएगा, उसके बाद आगे की रिमांड ली जाएगी।
जी, बहुत शुक्रिया, बहुत शुक्रिया शंकर इस तमाम जानकारी के लिए। ਸ਼ੰਕਰ ਆਨੰਦ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਦੋ ਤਿੰਨ ਅਹਿਮ ਗੱਲਾਂ ਨੇ। ਇੱਕ ਤਾਂ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ, ਜਿਹੜੀ ਸਪੈਸ਼ਲ ਸੈੱਲ ਹੈ, ਕਿਉਂਕਿ ਹੁਣ ਮਾਮਲਾ ਕਈ ਸਾਰੀ ਜਾਂਚ ਏਜੰਸੀਆਂ ਇਸ ਦੇ ਵਿੱਚ ਇਨਵੋਲਵ ਹੋਈਆਂ ਨੇ। Parliament ਦੇ Security Breach ਦਾ ਇਹ ਮਸਲਾ ਹੈਗਾ। ਕਿਤੇ ਨਾ ਕਿਤੇ ਬੇਸ਼ੱਕ ਇਹ ਵਿਜ਼ਿਟਰ ਪਾਸ ਲੈ ਕੇ ਉੱਥੇ ਤੱਕ ਪਹੁੰਚਦੇ ਨੇ, ਐਮਪੀ ਦੇ ਆਫਿਸ ਤੋਂ ਵਿਜ਼ਿਟਰ ਪਾਸ ਇਸ਼ੂ ਹੁੰਦਾ ਹੈ Parliament ਦੀ ਗੈਲਰੀ ਤੱਕ ਜਾਣ ਦੇ ਲਈ, ਔਰ ਬੇਸ਼ੱਕ ਇਹ ਵਿਜ਼ਿਟਰ ਪਾਸ ਲੈ ਕੇ ਉੱਥੇ ਤੱਕ ਪਹੁੰਚੇ, ਪਰ ਜਿਸ ਤਰੀਕੇ ਬ੍ਰੀਚ ਹੋਇਆ, ਜਿਸ ਤਰੀਕੇ ਇੱਕ ਨਿਯਮ ਕਾਇਦੇ ਕਾਨੂੰਨ ਹੁੰਦੇ ਨੇ ਉਸ ਦੀ ਉਲੰਘਣਾ ਹੋਈ ਹੈ। ਸੋ ਉਸ ਮਾਮਲੇ ਦੇ ਵਿੱਚ ਹੁਣ ਜਾਂਚ ਕਈ ਸਾਰੀ ਏਜੰਸੀਜ਼ ਕਰ ਰਹੀਆਂ ਨੇ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ, ਸਪੈਸ਼ਲ ਸੈੱਲ, ਕੇਂਦਰ ਦੀ ਕਈ ਜਾਂਚ ਏਜੰਸੀਆਂ ਇਸ ਦੇ ਵਿੱਚ ਇਨਵੋਲਵ ਨੇ ਔਰ ਹਰ ਐਂਗਲ ਨੂੰ ਖੰਗਾਲਿਆ ਜਾ ਰਿਹਾ ਹੈ। ਦੋ ਚੀਜ਼ਾਂ ਅਹਿਮ ਨੇ, 7 ਲੋਕਾਂ ਦੀ ਇਨਵੋਲਵਮੈਂਟ ਦਿੱਲੀ ਪੁਲਿਸ ਦੇ ਮੁਤਾਬਿਕ ਇਸ ਦੇ ਵਿੱਚ ਹੋਰ ਹੋ ਸਕਦੀ ਹੈ ਤੇ ਕੁਝ ਹੋਰ ਗ੍ਰਿਫਤਾਰੀਆਂ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਕਰ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ। ਤੇ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਅਪਡੇਟ ਇਹ ਹੈ ਕਿ ਅੱਜ ਇਹਨਾਂ ਨੂੰ ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਜਿੱਥੋਂ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ। ਉਧਰ Parliament ਦੀ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਮਾਮਲੇ ਵਿੱਚ ਯੂਏਪੀਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਜਾਂਚ ਕਰ ਰਿਹਾ ਹੈ ਮਾਮਲੇ ਦੀ। ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇੱਕ ਫਰਾਰ ਮੁਲਜ਼ਮ ਦੀ ਤਲਾਸ਼ ਦੇ ਵਿੱਚ ਪੁਲਿਸ ਕੱਲ Lok Sabha ਦੀ ਕਾਰਵਾਈ ਦੌਰਾਨ ਦੋ ਮੁਲਜ਼ਮਾਂ ਸ਼ੰਕਰ ਸ਼ਰਮਾ ਅਤੇ ਮਨੋਰੰਜਨ ਡੀ ਨੇ ਵਿਜ਼ਿਟਰ ਗੈਲਰੀ ਤੋਂ ਸਦਨ ਦੇ ਅੰਦਰ ਛਾਲ ਮਾਰ ਦਿੱਤੀ ਸੀ ਅਤੇ ਸਮੋਕ ਕ੍ਰੈਕਰ ਚਲਾ ਕੇ ਧੂੰਆਂ ਕਰ ਦਿੱਤਾ ਸੀ। ਸਾਂਸਦਾਂ ਤੇ ਸਿਕਿਉਰਿਟੀ ਗਾਰਡਾਂ ਨੇ ਦੋਹਾਂ ਨੂੰ ਫੜਿਆ ਸੀ। ਸੰਸਦ ਦੇ ਬਾਹਰੋਂ ਵੀ ਇਹਨਾਂ ਦੇ ਦੋ ਸਾਥੀ ਹਿਰਾਸਤ ਦੇ ਵਿੱਚ ਲਏ ਗਏ। ਨੀਲਮ ਅਤੇ ਅਮੋਲ ਨੇ ਸੰਸਦ ਦੇ ਬਾਹਰ ਸਮੋਕ ਕ੍ਰੈਕਰ ਚਲਾ ਕੇ ਪ੍ਰਦਰਸ਼ਨ ਕੀਤਾ ਸੀ। ਸੋ ਦੋ ਸਾਥੀ ਇਹਨਾਂ ਦੇ ਬਾਹਰ ਸੀਗੇ ਔਰ ਦੋ ਇਹ ਅੰਦਰ ਸੀਗੇ, ਜਿਨ੍ਹਾਂ ਤੇ ਹੁਣ ਯੂਏਪੀਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਮਾਮਲੇ ਦੀ ਜਾਂਚ ਕਰ ਰਿਹਾ ਹੈ। ਯੂਏਪੀਏ ਦੇ ਤਹਿਤ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਚਾਰੇ ਜਿਹੜੇ ਪ੍ਰਦਰਸ਼ਨਕਾਰੀ ਨੇ, ਇਹਨਾਂ ਦੇ ਪਰਿਵਾਰਾਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਇਹ ਇਹਨਾਂ ਦੇ ਪਰਿਵਾਰ ਦੱਸਦੇ ਨੇ ਕਿ ਇਹ ਪਰਿਵਾਰ ਤੋਂ ਦੂਰ ਰਹਿ ਰਹੇ ਨੇ, ਪਿੰਡ ਤੋਂ ਦੂਰ ਰਹਿ ਰਹੇ ਨੇ, ਸ਼ਹਿਰਾਂ ਵਿੱਚ ਰਹਿ ਕੇ ਤਿਆਰੀ ਕਰ ਰਹੇ ਨੇ। ਪਰ ਇਹ ਹੈ ਕੌਣ ਕੌਣ, ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਹਾਂ। ਇਹ ਸਾਗਰ ਸ਼ਰਮਾ ਯੂਪੀ ਤੋਂ ਨੇ, ਲਖਨਊ ਦੇ ਵਿੱਚ ਹੀ ਰਿਕਸ਼ਾ ਚਲਾਉਂਦਾ ਔਰ ਪਰਿਵਾਰ ਸਧਾਰਨ ਹੈ। ਸਾਗਰ ਸ਼ਰਮਾ ਯੂਪੀ ਦਾ ਰਹਿਣ ਵਾਲਾ, 12ਵੀਂ ਪਾਸ ਹੈ। ਸਾਗਰ ਸ਼ਰਮਾ 12ਵੀਂ ਪਾਸ ਹੈ, ਲਖਨਊ ਦੇ ਵਿੱਚ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ ਸਾਗਰ ਸ਼ਰਮਾ ਨਾਂ ਦਾ ਇਹ ਮੁਲਜ਼ਮ, ਜਿਸ ਤੇ ਸੁਰੱਖਿਆ ਘੇਰਾ ਤੋੜਨ ਦੇ ਇਲਜ਼ਾਮ ਨੇ। ਪਰਿਵਾਰ ਸਧਾਰਨ ਹੈ, ਪਿਤਾ ਕਾਰਪੈਂਟਰ ਦਾ ਕੰਮ ਕਰਦੇ ਨੇ, ਕਿਰਾਏ ਦੇ ਘਰ ਦੇ ਵਿੱਚ ਪਰਿਵਾਰ ਰਹਿੰਦਾ ਹੈ। ਸਾਗਰ ਸ਼ਰਮਾ ਯੂਪੀ ਦੇ ਲਖਨਊ ਦੇ ਨਾਲ ਸੰਬੰਧ ਰੱਖਦਾ ਹੈ। ਧਰਨੇ ਦੇ ਵਿੱਚ ਸ਼ਾਮਿਲ ਹੋਣ ਦਾ ਕਹਿ ਕੇ ਘਰੋਂ ਨਿਕਲਿਆ ਸੀ ਸਾਗਰ ਸ਼ਰਮਾ। ਸੋ ਸਾਗਰ ਸ਼ਰਮਾ ਤੋਂ ਬਾਅਦ ਮਨੋਰੰਜਨ ਡੀ ਕਰਨਾਟਕ ਤੋਂ ਸਾਹਮਣੇ ਆਇਆ। ਇਹ ਸ਼ਖਸ ਪੇਸ਼ੇ ਵਜੋਂ ਇੰਜੀਨੀਅਰ ਹੈ, ਇਹ ਥੋੜਾ ਜ਼ਿਆਦਾ ਹਾਈਲੀ ਕੁਆਲੀਫਾਈਡ ਮੰਨਿਆ ਜਾ ਸਕਦਾ ਹੈ। ਕਰਨਾਟਕ ਦੇ ਮੈਸੂਰ ਦਾ ਰਹਿਣ ਵਾਲਾ ਮਨੋਰੰਜਨ ਡੀ ਨਾਂ ਦਾ ਇਹ ਮੁਲਜ਼ਮ ਹੈ। ਦਿੱਲੀ ਤੇ ਬੈਂਗਲੁਰੂ ਦੀਆਂ ਕੰਪਨੀਆਂ ਦੇ ਵਿੱਚ ਕੰਮ ਵੀ ਕਰ ਚੁੱਕਿਆ ਹੈ ਮਨੋਰੰਜਨ ਡੀ, ਤੇ ਹੁਣ ਪਰਿਵਾਰ ਦੇ ਨਾਲ ਖੇਤੀ ਕਰ ਰਿਹਾ ਸੀ। ਤੇ ਮਨੋਰੰਜਨ ਡੀ ਕਰਨਾਟਕ ਤੋਂ ਆਂਦਾ ਹੈ। ਇਹ ਦੂਜਾ ਮੁਲਜ਼ਮ ਜਿਹੜਾ ਪੇਸ਼ੇ ਤੋਂ ਇੰਜੀਨੀਅਰ ਹੈ, ਕੁਝ ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਿਆ ਹੈ। ਨੀਲਮ ਹਰਿਆਣਾ ਦੇ ਜੀਂਦ ਦੇ ਨਾਲ ਸੰਬੰਧ ਹੈ ਇਸ ਕੁੜੀ ਦਾ, ਉਮਰ ਤਕਰੀਬਨ 42 ਸਾਲ ਹੈ, ਜੀਂਦ ਦੀ ਰਹਿਣ ਵਾਲੀ ਹੈ, BA, MA, MPhil, NET, CTET clear ਹੈ, ਫੁੱਲੀ ਕੁਆਲੀਫਾਈਡ, ਸਿਵਲ ਸੇਵਾਵਾਂ ਦੀ ਤਿਆਰੀ ਕਰ ਰਹੀ ਸੀ ਨੀਲਮ, ਹਰਿਆਣਾ ਦੇ ਜੀਂਦ ਤੋਂ ਹੈ, 6 ਮਹੀਨੇ ਤੋਂ ਹਿਸਾਰ ਦੇ ਪੀਜੀ ਦੇ ਵਿੱਚ ਰਹਿ ਰਹੀ ਸੀ। ਇਹ ਕਿਸਾਨ ਅੰਦੋਲਨ ਦੇ ਵਿੱਚ ਵੀ ਸਰਗਰਮ ਸੀ, ਐਕਟਿਵਿਸਟ ਕਿਹਾ ਜਾ ਸਕਦਾ ਹੈ, ਕਿਸਾਨ ਅੰਦੋਲਨ ਦੇ ਵਿੱਚ ਸਰਗਰਮ ਸੀ ਔਰ ਦਿੱਲੀ ਦੇ ਵਿੱਚ ਪਹਿਲਵਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਵੀ ਨੀਲਮ ਸ਼ਾਮਿਲ ਸੀ। ਹਰਿਆਣਾ ਦੇ ਜੀਂਦ ਤੋਂ ਹੈ ਨੀਲਮ, ਉਮਰ 42 ਸਾਲ ਹੈ ਔਰ ਕੁਆਲੀਫਿਕੇਸ਼ਨ ਅਸੀਂ ਤੁਹਾਨੂੰ ਦੱਸਿਆ ਕਿ ਕੁਆਲੀਫਿਕੇਸ਼ਨ ਵੀ BA, MA, MPhil, NET ਤੇ ਸੀਟੈਟ ਕਲੀਅਰ ਨੇ। ਤੇ ਇਸ ਤੋਂ ਇਲਾਵਾ ਅਮੋਲ ਸ਼ਿੰਦੇ ਚੌਥਾ ਮੁਲਜ਼ਮ ਜਿਹੜਾ ਹੈਗਾ ਇਸ ਪੂਰੇ ਮਾਮਲੇ ਵਿੱਚ, ਮਹਾਰਾਸ਼ਟਰ ਤੋਂ ਹੈ, ਬੇਰੋਜ਼ਗਾਰ ਗ੍ਰੈਜੂਏਟ ਹੈਗਾ ਅਮੋਲ, ਰਨਿੰਗ ਦੇ ਵਿੱਚ ਚੈਂਪੀਅਨ ਰਿਹਾ ਅਮੋਲ। ਅਮੋਲ ਸ਼ਿੰਦੇ ਰਨਿੰਗ ਦਾ ਚੈਂਪੀਅਨ ਰਿਹਾ, ਪੇਸ਼ੇ ਵਜੋਂ ਦਿਹਾੜੀ ਮਜ਼ਦੂਰੀ ਕਰਦਾ ਹੈ। ਦੋ ਐਸਪੈਕਟ ਇਹਨਾਂ ਦੇ, ਕਈ ਸਾਲ ਫੌਜ ਦੇ ਵਿੱਚ ਭਰਤੀ ਦੀ ਤਿਆਰੀ ਕੀਤੀ ਸੀ ਅਮੋਲ ਸ਼ਿੰਦੇ ਨੇ, ਨਹੀਂ ਮੌਕਾ ਮਿਲਿਆ। ਮਾਤਾ ਪਿਤਾ ਤੇ ਦੋ ਭਰਾ ਮਜ਼ਦੂਰੀ ਕਰਦੇ ਨੇ ਤੇ ਘਰ ਤੋਂ 4 ਦਿਨ ਪਹਿਲਾਂ ਨਿਕਲਿਆ ਸੀ ਅਮੋਲ ਸ਼ਿੰਦੇ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਦਿੱਲੀੋਂ। ਪਰਿਵਾਰ ਨੂੰ ਰੁਜ਼ਗਾਰ ਦੇ ਲਈ ਦਿੱਲੀ ਜਾਣ ਦਾ ਕਿਹਾ ਸੀ ਅਮੋਲ ਸ਼ਿੰਦੇ ਨੇ। ਸੋ ਇਹ ਚਾਰ ਮੁਲਜ਼ਮ ਨੇ, ਚਾਰ ਮੁਲਜ਼ਮ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਹੈ ਸੁਰੱਖਿਆ ਘੇਰਾ ਤੋੜਨ ਦਾ, ਸੰਸਦ ਦੀ ਸੁਰੱਖਿਆ ਬ੍ਰੀਚ ਕਰਨ ਦਾ। ਪਰ ਇਹਨਾਂ ਚਾਰਾਂ ਦੇ ਬਾਰੇ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ, ਜਿਹੜੀ ਸ਼ੁਰੂਆਤੀ ਜਾਣਕਾਰੀ ਮਿਲ ਰਹੀ ਹੈ, ਉਹ ਕਿਸ ਪਾਸੇ ਇਸ਼ਾਰਾ ਕਰਦੀ ਹੈ, ਇਹ ਆਪਣੇ ਆਪ ਵਿੱਚ ਵੱਡਾ ਸਵਾਲ ਹੈ। ਨੀਲਮ ਅਤੇ ਮਨੋਰੰਜਨ ਡੀ ਨੂੰ ਛੱਡ ਦਿੱਤਾ ਜਾਵੇ ਤਾਂ ਬਾਕੀ ਦੋਵੇਂ ਜ਼ਿਆਦਾ ਕੁਆਲੀਫਾਈਡ ਨਹੀਂ ਨੇ। ਦੋ ਹਾਈਲੀ ਕੁਆਲੀਫਾਈਡ ਔਰ ਦੋ ਸਧਾਰਨ ਘਰਾਂ ਦੇ। ਚਾਰੇ ਹੀ ਵੈਸੇ ਸਧਾਰਨ ਘਰਾਂ ਦੇ ਨੇ, ਪਰ ਦੋ ਦੇ ਪਰਿਵਾਰ ਤਾਂ ਬਿਲਕੁਲ ਮਜ਼ਦੂਰੀ ਕਰਕੇ ਗੁਜ਼ਾਰਾ ਕਰ ਰਹੇ ਨੇ ਔਰ ਬਾਕੀਆਂ ਦੇ ਵੀ ਹਾਲਤ ਜਿਹੜੀ ਹੈਗੀ ਉਹ ਕੋਈ ਜ਼ਿਆਦਾ ਬਿਹਤਰ ਨਜ਼ਰ ਨਹੀਂ ਆਉਂਦੀ। ਤਾਂ ਫਿਰ ਅਜਿਹਾ ਕਦਮ ਕਿਉਂ, ਇਹ ਸਵਾਲ ਬਰਕਰਾਰ।
दिल्ली जा रहे हैं, सब लोग तैयार हुए।
ये वजह है कि उससे मिलेंगे, पहले तो ये पूछेंगे ये क्या बात हुई है, क्या घटना है, क्यों घटी आपने, ये क्यों किया, पहले तो पूछेंगे। हमें पता नहीं है खुद भी, अब जाके पता करेंगे, वहाँ मिलेंगे, देखते हैं मिलने देंगे या नहीं मिलने देंगे।
आखिरी बार घर में किसकी बातचीत हुई थी बहन से?
परसों बात हुई थी, सुबह बात हुई थी कि मेरी माँ है तो बीमार चल रही है, उसको दवाई दिलाने के लिए गई थी, तो उन्होंने ये बोला था कि माँ को दवाई दिला लेना अच्छे से, बस ये 2-3 बात हुई थी और कोई ज़्यादा बात नहीं हुई। हमें तो ये बोले गई थी कि मैं हिसार जा रही हूँ पढ़ने के लिए, वहीं पे रहती थी वो। अब उसका जाएंगे, किराए पे भेजेंगे, गाड़ी आपके सामने भेजेंगे, पीजी से उसका सामान उठा के लेके आएंगे, उसके डॉक्यूमेंट्स वगैरह हैं, जो उसकी किताबें हैं सभी वहीं पे हैं, उसको उठा के लेके आएंगे। अब जाएंगे पहले तो उनको।
तो अभी वो दिल्ली में नहीं रह रही थी इस टाइम?
नहीं, दिल्ली में नहीं है, वो हिसार रह रही थी, पीजी में थी हिसार। अब निकालेंगे उसका भी एड्रेस कौन सी पीजी में था, हमें तो ये भी नहीं पता था कौन सी पीजी में है, क्योंकि वो पहले ही बहुत पढ़ी लिखी है, वेल एजुकेटेड लड़की है, ऐसे कोई बात नहीं है।
सोशल मीडिया पर एक वीडियो वायरल हो रहा है और ये कहा जा रहा है कि किसी एक पार्टी विशेष से नीलम का संबंध है, उनकी राजनीतिक कार्यकर्ता हैं।
नहीं, ये सब झूठ है। जो क्लिप उन्होंने दिखाई थी, कल मैंने देखा था उनका इंटरव्यू, जो उन्होंने दिखाई थी वो बिल्कुल फेक है। उसका पूरी क्लिप दिखानी चाहिए कि तभी समझ में आएगा लोगों को कि ये क्या कहना चाह रही है। वो किसान जो हमारे उचाना तहसील के सामने धरना रखा था, उसमें ये उसका ये इंटरव्यू है।
अच्छा।
ये तो हमें पता है कि उसका इंटरव्यू है, ये नीलम को बोल रही है, लेकिन उसका बोलने का कुछ और मतलब था, लेकिन उन्होंने कुछ और मतलब निकाल दिया।
अच्छा, काफी पढ़ाई लिखाई की है, मैं उनकी डिग्रियां गिन रहा था, कई सारी डिग्रियां उनके पास हैं और बहुत उच्च शिक्षा उनको मिली है। क्या वजह है कि तमाम तरीके के आंदोलनों में बीते कई सालों से वो थी? मैं उनका पूरा ट्विटर देख रहा था, 1206 उनकी ट्वीट है, मैंने एक ट्वीट उनका देखा और कहीं पर छात्र आंदोलन चल रहा है यूपीएससी के छात्रों का, उनके साथ है, कहीं पर किसान मजदूरों का आंदोलन चल रहा है, उनके साथ है। क्या वजह है कि इतने ज्यादा प्रोटेस्ट में नीलम शामिल रहती थी?
वजह तो यही है कि इतने पढ़े लिखे होने के बावजूद भी कहीं पे सरकारी नौकरी में कहीं भी रोजगार नहीं मिल रहा। ऐसे बोल रहे हैं ये बीजेपी वाले, सरकार बोल रही है कि इतना रोजगार देंगे, लेकिन सभी को पता है कि कितना रोजगार मिला है, किसको मिला है, सभी को पता है।
लेकिन इतना पढ़ा लिखा होने के बाद भी जो कुछ कृत्य किया नीलम ने, उसको देखिए, कहीं ना कहीं उसके लिए सजाएं तो हैं, उसके लिए कानून अपना काम करेगा, और उसको लेकर थोड़ा मन में दुख है कि बहन इतनी पढ़ी लिखी होने के बावजूद भी उसने कुछ ऐसा किया।
ठीक है, दुख है, हमें पता है कि ये गलत काम किया उन्होंने, लेकिन मैं मीडिया से यही बात करना चाहूँगा कि उसकी भी उनको बात रखने का मौका दिया जाए कि उन्होंने इतना बड़ा कदम क्यों उठाया है, क्या वजह है उसकी, कोई तो वजह होगी। अकेले के लिए तो उसने ये कदम उठाया नहीं है कि उसको अकेले को नौकरी नहीं मिल रही।
ਸੋ ਇਹ ਹੀ ਸਵਾਲ ਸਭ ਤੋਂ ਵੱਡਾ ਹੈ ਕਿ ਇੰਨਾ ਕੁਆਲੀਫਾਈਡ ਹੋਣ ਤੋਂ ਬਾਅਦ ਇਹ ਕਦਮ ਕਿਉਂ ਚੁੱਕਣਾ ਪਿਆ। ਜਿਹੜੀ ਇਹ ਕਾਮਨ ਫੈਕਟਰ ਹੈਗਾ, ਚਾਰਾਂ ਦਾ ਚਾਰੇ ਬੇਰੋਜ਼ਗਾਰ ਨੇ, ਪੜ੍ਹੇ ਲਿਖੇ ਨੇ, ਬੇਰੋਜ਼ਗਾਰ ਨੇ ਔਰ ਵੱਖ-ਵੱਖ ਫੀਲਡ ਦੇ ਵਿੱਚ ਇਹ ਕਹਿ ਲਿਆ ਜਾਵੇ ਕਿ ਕੋਈ ਰਨਿੰਗ ਦੇ ਵਿੱਚ ਚੈਂਪੀਅਨ ਰਹਿ ਚੁੱਕਾ ਹੈ, ਕੋਈ ਇੰਜੀਨੀਅਰ ਹੈ। ਨੀਲਮ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਹੈ। ਉਧਰ ਨੀਲਮ ਦੇ ਹੱਕ ਦੇ ਵਿੱਚ ਖਾਪ ਪੰਚਾਇਤਾਂ ਆਈਆਂ ਨੇ। ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਅੱਜ ਜੀਂਦ ਦੇ ਉਚਾਣਾ ਦੇ ਵਿੱਚ ਖਾਪ ਪੰਚਾਇਤ ਸੱਦੀ ਗਈ ਹੈ। ਪੰਚਾਇਤ ਦੇ ਵਿੱਚ ਨੀਲਮ ਦਾ ਭਰਾ ਸ਼ਾਮਿਲ ਹੋਵੇਗਾ। ਪੰਚਾਇਤ ਅੱਗੇ ਦੀ ਰਣਨੀਤੀ ਤੈਅ ਕਰੇਗੀ ਤੇ ਨੀਲਮ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਨੀਲਮ ਨੇ ਜੋ ਕੀਤਾ ਉਹ ਸਹੀ ਹੈ, ਖਾਪ ਪੰਚਾਇਤ ਕਹਿ ਰਹੀ ਹੈ। ਬੇਰੋਜ਼ਗਾਰਾਂ ਦੇ ਮੁੱਦੇ ਤੇ ਲੜਾਈ ਲੜ ਰਹੀ ਹੈ ਨੀਲਮ। ਨੀਲਮ ਨੂੰ ਸੰਸਦ ਦੇ ਬਾਹਰੋਂ ਗ੍ਰਿਫਤਾਰ ਕੀਤਾ ਗਿਆ ਹੈ। ਸਮੋਕ ਕ੍ਰੈਕਰ ਦੇ ਨਾਲ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ ਸੀ ਤੇ ਉਚਾਣਾ ਦੀ ਰਹਿਣ ਵਾਲੀ ਨੀਲਮ ਹੈ। ਨੀਲਮ ਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਹਿੱਸਾ ਲਿਆ ਸੀ ਤੇ ਨੀਲਮ ਦੇ ਹੱਕ ਦੇ ਵਿੱਚ ਖਾਪ ਪੰਚਾਇਤਾਂ ਨਿਤਰੀਆਂ ਨੇ। ਹਰਿਆਣਾ ਦੇ ਸਥਿਤੀ ਨੂੰ ਜੇਕਰ ਦੇਖਿਆ ਜਾਵੇ, ਹਰਿਆਣਾ ਦੇ ਜੀਂਦ ਤੋਂ ਨੀਲਮ ਹੈ ਔਰ ਆਪਣੇ ਆਪ ਵਿੱਚ ਇਹ ਮਾਮਲਾ ਅਹਿਮ ਕਿਉਂ ਹੋ ਜਾਂਦਾ ਹੈ? ਪਹਿਲੀ ਗੱਲ, ਨੀਲਮ ਦੀ ਸੰਸਦ ਦੇ ਬਾਹਰੋਂ ਗ੍ਰਿਫਤਾਰੀ, ਨੀਲਮ ਦਾ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਇਮੀਡੀਏਟ ਜਿਹੜੇ ਉਸਨੇ ਸਵਾਲਾਂ ਦੇ ਜਵਾਬ ਦਿੱਤੇ, ਮੀਡੀਆ ਨੇ ਸਵਾਲ ਕੀਤੇ ਤਾਂ ਉਸਨੇ ਇੱਕੋ ਗੱਲ ਕਿ ਕੁਆਲੀਫਾਈਡ ਹੋਣ ਦੇ ਬਾਵਜੂਦ ਵੀ ਨੌਕਰੀ ਨਹੀਂ ਮਿਲ ਰਹੀ, ਸਾਰੀ ਕੁਆਲੀਫਿਕੇਸ਼ਨ ਹੋਣ ਦੇ ਬਾਅਦ ਵੀ ਸਰਕਾਰੀ ਨੌਕਰੀ ਨਹੀਂ ਮਿਲ ਰਹੀ ਔਰ ਇਸ ਕਰਕੇ ਇਸ ਤਰੀਕੇ ਦਾ ਪ੍ਰੋਟੈਸਟ ਉਹਨਾਂ ਵੱਲੋਂ ਕੀਤਾ ਜਾ ਰਿਹਾ। ਉਹ ਕਿਸੇ ਪਾਰਟੀ ਤੋਂ ਨਹੀਂ ਨੇ, ਕਿਸੇ ਸਿਆਸੀ ਧਿਰ ਤੋਂ ਨਹੀਂ ਨੇ, ਪਰ ਉਹ ਬੇਰੋਜ਼ਗਾਰੀ ਕਰਕੇ ਮਜਬੂਰ ਹੋਏ ਤੇ ਇਸ ਕਰਕੇ ਪ੍ਰੋਟੈਸਟ ਕੀਤਾ, ਜਿਹੜਾ ਸ਼ੁਰੂਆਤੀ ਤੌਰ ਤੇ ਨੀਲਮ ਨੇ ਕਿਹਾ, ਜਿਹੜਾ ਰਿਕਾਰਡ ਹੋਇਆ ਮੀਡੀਆ ਦੇ ਕੈਮਰਿਆਂ ਦੇ ਵਿੱਚ। ਪਰ ਹੁਣ ਖਾਪ ਪੰਚਾਇਤਾਂ ਨੀਲਮ ਦੇ ਹੱਕ ਦੇ ਵਿੱਚ ਨਿਤਰੀਆਂ ਨੇ ਔਰ ਇਹ ਕਿਉਂ, ਇਹ ਵੀ ਸਮਝਣਾ ਹੋਏਗਾ। 2024 ਨੇੜੇ ਆ ਰਿਹਾ ਹੈ, ਕੁਝ ਹੀ ਦਿਨ ਬਾਅਦ 2024 ਸ਼ੁਰੂ ਹੋ ਜਾਵੇਗਾ ਔਰ 2024 ਦੇ ਵਿੱਚ ਹੋਣੀਆਂ ਨੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ। ਮੌਜੂਦਾ ਸਰਕਾਰ ਹਰਿਆਣਾ ਦੇ ਵਿੱਚ ਬੀਜੇਪੀ ਦੀ ਹੈਗੀ ਹੈ, ਕੇਂਦਰ ਦੇ ਵਿੱਚ ਵੀ ਐਨਡੀਏ ਦੀ ਸਰਕਾਰ ਹੈ ਔਰ ਬੀਜੇਪੀ ਦੀ ਹਰਿਆਣਾ ਸਰਕਾਰ ਨੂੰ ਲੈ ਕੇ ਕਿਤੇ ਨਾ ਕਿਤੇ ਕੁਐਸਚਨ ਮਾਰਕ ਕੀਤਾ ਜਾ ਸਕਦਾ ਹੈ। ਅੱਜ ਦੀ ਖਾਪ ਪੰਚਾਇਤ ਜਿਸ ਤਰੀਕੇ ਉਸ ਦੀ ਹਿਮਾਇਤ ਕਰ ਰਹੀ ਹੈ, ਨੀਲਮ ਦੀ ਹਿਮਾਇਤ ਦੇ ਵਿੱਚ ਖਾਪ ਪੰਚਾਇਤ ਨਿਤਰ ਰਹੀਆਂ ਨੇ। ਵਿਜੇਂਦਰ ਕੁਮਾਰ ਮੇਰੇ ਸਹਿਯੋਗੀ ਜੀਂਦ ਤੋਂ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਵਿਜੇਂਦਰ ਦੇ ਨਾਲ ਅਸੀਂ ਗੱਲ ਕਰਾਂਗੇ। ਵਿਜੇਂਦਰ, खाप पंचायतें उचाना में इकट्ठी होने जा रही है। पहली बात तो उचाना सेंटर कैसे, उचाना में पंचायत क्यों, पहला सवाल। दूसरा, खाप पंचायतों ने जो खुलकर ऐलान किया है कि हम नीलम का समर्थन करते हैं, जो उसने किया वो बेरोजगारों का मसला है और कहीं ना कहीं मसला बहुत बड़ा है, इसे कैसे समझा जाए विजेंद्र?
गगन देखिए, ये लड़की है उचाना कला घसो खुर्द की है और ये तो लड़की है पहले किसान आंदोलन में एक्टिव रही, उसके बाद खिलाड़ियों का जो प्रदर्शन हुआ दिल्ली में जंतर मंतर पर, वहां इसको पुलिस ने डिटेन किया था। और ये जो जूनियर कोच वाला मामला है, यानी कि जो हरियाणा में प्रोटेस्ट हुए, ये काफी एक्टिव रही और यही एक वजह है जो खाप पंचायतें हैं या किसान संगठन है, कल गांव भी इससे गए थे, वहां भी उन्होंने प्रोटेस्ट किया था इसके पक्ष में कि जो किसान आंदोलन में लड़की ने साथ दिया था। इसी बात को लेकर जो लड़की है इसके पक्ष में किसान संगठन और खापे आई है और आज पंचायत भी है उचाना कला में, तहसील परिसर में 12 बजे के आसपास ये पंचायत होगी और उस पंचायत में कोई निर्णय लिया जाएगा लड़की के पक्ष में कि किस प्रकार का जो है मुद्दा कैसे उठाया जाए, कैसे ये आंदोलन चलाया जाए। और खाप पंचायत और किसान संगठनों का ये कहना है कि बेरोजगारी का मुद्दे को लेकर उन्होंने प्रोटेस्ट किया है। लड़की की उम्र 37 साल है, इन्होंने तमाम जो डिग्रियां हैं हासिल की हैं, BA, BEd, MA, MPhil और इस तरह की एचटेट और कई जो एग्जाम क्वालिफाई किए हैं, लेकिन इनको नौकरी नहीं मिली और इन्होंने नौकरी के मुद्दे को, बेरोजगारी के मुद्दे को उठाया है, कुछ गलत नहीं किया है। इसी बात को लेकर उसके पक्ष में, उनकी हिमायत में आज जो पंचायत होने जा रही है। और ये जो लड़की है परिवार में सबसे बड़ी है, इनके जो पिता है हलवाई का काम करते हैं, दो भाई हैं, वो दूध बेचने का काम करते हैं, सामान्य परिवार है, गांव के अंदर ये फैमिली रहती है, घसो खुर्द जो गांव है वहीं ये परिवार रहता है। लड़की लाइब्रेरी भी गांव के अंदर चलाती थी, अभी 2 साल पहले वो दूसरे गांव में शिफ्ट हो गई है। कुल मिलाकर जो आंदोलन हरियाणा के अंदर हुए हैं, बड़े आंदोलन हुए हैं, वो लड़की जो लड़की नीलम है इसके लिए देखी गई है और एक यही वजह है कि किसान और खाप पंचायतें इसके समर्थन में आए हैं। और आज देखना होगा कि जो खाप पंचायत होने जा रही है, किसान संगठनों की जो पंचायत हो रही है, उसमें क्या निर्णय और किस तरह के जो फैसले वो आज पंचायत के अंदर लेते हैं। जी गगन।
जी, बहुत शुक्रिया विजेंद्र इस तमाम जानकारी के लिए। ਵਿਜੇਂਦਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਖਾਪ ਪੰਚਾਇਤਾਂ ਕਿਉਂ ਨਿਤਰੀਆਂ ਨੇ? ਕਿਉਂਕਿ ਖਾਪ ਪੰਚਾਇਤਾਂ ਦਾ ਕਿਸਾਨ ਜਥੇਬੰਦੀਆਂ ਦਾ ਇਹ ਮੰਨਣਾ ਹੈ ਕਿ ਕੁੜੀ ਐਕਟਿਵਿਸਟ ਹੈ ਔਰ ਕਾਫੀ ਚਿਰ ਤੋਂ ਉਹਨਾਂ ਦੇ ਅੰਦੋਲਨ ਦੇ ਵਿੱਚ ਉਹਨਾਂ ਦੀ ਹਮਾਇਤ ਕਰਦੀ ਰਹੀ ਹੈ। ਉਹਨਾਂ ਦਾ ਇਹ ਕਹਿਣਾ ਕਿ ਕੁਆਲੀਫਾਈਡ ਹੈ, ਪੜ੍ਹੀ ਲਿਖੀ ਹੈ, ਸਿਆਣੀ ਕੁੜੀ ਹੈ, ਪਰ ਇਹ ਜਿਸ ਤਰੀਕੇ ਗ੍ਰਿਫਤਾਰੀ ਹੋਈ ਹੈ, ਇਸ ਦੇ ਵਿੱਚ ਹੁਣ ਅੱਗੇ ਰਣਨੀਤੀ ਕਿਵੇਂ ਬਣਾਈ ਜਾਵੇ, ਕਿਵੇਂ ਨੀਲਮ ਦਾ ਪੱਖ ਪੂਰਿਆ ਜਾਵੇ, ਕਿਵੇਂ ਨੀਲਮ ਦਾ ਪੱਖ ਅੱਗੇ ਰੱਖਿਆ ਜਾਵੇ, ਇਹ ਆਪਣੇ ਆਪ ਵਿੱਚ ਅੱਜ ਪੰਚਾਇਤ ਤੈਅ ਕਰੇਗੀ। ਖਾਪ ਪੰਚਾਇਤ ਹੋਣ ਜਾ ਰਹੀ ਹੈ ਜੀਂਦ ਦੇ ਉਚਾਣਾ ਕਲਾਂ ਦੇ। ਉਧਰ ਸੰਸਦ ਦੀ ਸੁਰੱਖਿਆ ਦੇ ਵਿੱਚ ਕੋਤਾਹੀ ਦੇ ਮਾਮਲੇ ਦੇ ਵਿੱਚ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਾਂਚ ਦੇ ਹੁਕਮ ਜਾਰੀ ਕੀਤੇ ਗਏ ਨੇ। ਗ੍ਰਹਿ ਮੰਤਰਾਲੇ ਨੇ ਜਾਂਚ ਦੇ ਲਈ ਬਕਾਇਦਾ ਕਮੇਟੀ ਦਾ ਗਠਨ ਕੀਤਾ ਹੈ। ਸੀਆਰਪੀਐਫ ਦੇ ਡੀਜੀ ਅਨੀਸ਼ ਦਿਆਲ ਸਿੰਘ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਗਈ ਹੈ। ਕਮੇਟੀ ਦੇ ਵਿੱਚ ਸੁਰੱਖਿਆ ਏਜੰਸੀਆਂ ਦੇ ਮੈਂਬਰ ਅਤੇ ਮਾਹਰ ਸ਼ਾਮਲ ਕੀਤੇ ਗਏ ਨੇ। ਕਮੇਟੀ ਸੰਸਦ ਦੇ ਸੁਰੱਖਿਆ ਘੇਰੇ ਵਿੱਚ ਸੰਨ੍ਹ ਦੇ ਕਾਰਨਾਂ ਦੀ ਜਾਂਚ ਕਰੇਗੀ। ਕਮੇਟੀ ਖਾਮੀਆਂ ਦੀ ਪਛਾਣ ਕਰੇਗੀ ਅਤੇ ਅੱਗੇ ਦੀ ਕਾਰਵਾਈ ਦੀ ਸਿਫਾਰਿਸ਼ ਕਰੇਗੀ। ਕਮੇਟੀ ਸੰਸਦ ਦੀ ਸੁਰੱਖਿਆ ਦੇ ਵਿੱਚ ਸੁਧਾਰ ਦੀਆਂ ਸਿਫਾਰਿਸ਼ਾਂ ਦੇ ਨਾਲ ਆਪਣੀ ਰਿਪੋਰਟ ਸੌਂਪੇਗੀ।
ਉਧਰ Security Breach ਤੋਂ ਬਾਅਦ ਸੰਸਦ ਦੀ ਸੁਰੱਖਿਆ ਹੋਰ ਕਰੜੀ ਕਰ ਦਿੱਤੀ ਜਾਵੇਗੀ। ਸੰਸਦ ਦੀ ਵਿਜ਼ਿਟਰ ਗੈਲਰੀ ਦੇ ਵਿੱਚ ਫਿਲਹਾਲ ਐਂਟਰੀ ਤੇ ਰੋਕ ਲਗਾ ਦਿੱਤੀ ਗਈ ਹੈ। ਵਿਜ਼ਿਟਰ ਪਾਸ ਤੇ ਵੀ ਤੁਰੰਤ ਰੋਕ ਲਗਾਈ ਗਈ ਹੈ ਤੇ ਇਹ ਰੋਕ Lok Sabha ਸਪੀਕਰ ਨੇ ਲਗਾਈ ਹੈ। ਵਿਜ਼ਿਟਰ ਗੈਲਰੀ ਸ਼ੀਸ਼ੇ ਦੇ ਨਾਲ ਕਵਰ ਕੀਤੀ ਜਾਵੇਗੀ, ਇਹ ਆਰਡਰ ਦੇ ਦਿੱਤਾ ਗਿਆ। ਬਾਡੀ ਸਕੈਨਰ ਲਗਾਏ ਜਾ ਸਕਦੇ ਨੇ। ਮੇਨ ਗੇਟ ਤੋਂ ਸਿਰਫ ਐਮਪੀਜ਼ ਦੀ ਹੀ ਐਂਟਰੀ ਹੋਵੇਗੀ। ਮੀਡੀਆ ਅਤੇ ਸਟਾਫ ਮੈਂਬਰਾਂ ਦੇ ਲਈ ਵੱਖਰਾ ਐਂਟਰੀ ਗੇਟ ਹੋਏਗਾ। ਸਾਂਸਦਾਂ ਦੇ ਪੀਏ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਵੱਡਾ ਕਦਮ ਕੱਲ ਦੇ ਇਸ ਘਟਨਾਕ੍ਰਮ ਤੋਂ ਬਾਅਦ ਚੁੱਕਿਆ ਗਿਆ ਹੈ। ਕੱਲ ਦਾ ਇਹ ਘਟਨਾਕ੍ਰਮ ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕਿਉਂਕਿ ਸੰਸਦ ਦੀ ਕਾਰਵਾਈ ਉਸ ਵੇਲੇ ਚੱਲ ਰਹੀ ਸੀ, ਚਲਦੀ ਕਾਰਵਾਈ ਦੇ ਵਿੱਚ ਇਹ ਤਸਵੀਰਾਂ ਸਾਹਮਣੇ ਆਈਆਂ ਤੇ ਹੁਣ ਅਹਿਮ ਕਦਮ ਚੁੱਕੇ ਗਏ ਨੇ ਸੰਸਦ ਦੀ ਸੁਰੱਖਿਆ ਨੂੰ ਲੈ ਕੇ। ਜਿਸ ਵੇਲੇ Lok Sabha ਦੇ ਅੰਦਰ ਸਾਰੀ ਘਟਨਾ ਹੋਈ, ਉਸ ਵੇਲੇ ਪੰਜਾਬ ਕਾਂਗਰਸ ਦੇ ਸਾਂਸਦ ਗੁਰਜੀਤ ਔਜਲਾ ਵੀ ਮੌਜੂਦ ਸਨ। ਸਭ ਤੋਂ ਪਹਿਲਾਂ ਔਜਲਾ ਨੇ ਹੀ ਸਦਨ ਦੇ ਵਿੱਚ ਦਾਖਲ ਹੋਏ ਨੌਜਵਾਨ ਨੂੰ ਕਾਬੂ ਕੀਤਾ ਤੇ ਸਮੋਕ ਕ੍ਰੈਕਰ ਉਸ ਦੇ ਕੋਲੋਂ ਖੋਹ ਕੇ ਸੁੱਟ ਦਿੱਤਾ। ਇਸ ਦੇ ਲਈ ਔਜਲਾ ਦੀ ਹਰ ਪਾਸੇ ਤਾਰੀਫ ਹੋ ਰਹੀ ਹੈ। ਸਾਰੀ ਕਹਾਣੀ ਸਾਂਸਦ ਔਜਲਾ ਨੇ news18 punjab ਤੇ ਆਪ ਮੁਹਾਰੇ ਬਿਆਨ ਕੀਤੀ।
ਦੇਖੋ, ਜ਼ੀਰੋ ਆਵਰ ਚੱਲ ਰਿਹਾ ਸੀ। ਜ਼ੀਰੋ ਆਵਰ 'ਚ 17ਵੇਂ ਨੰਬਰ ਤੇ ਮੈਂ ਬੋਲ ਕੇ ਫਾਰਮਰ ਇਸ਼ੂ ਉਠਾ ਕੇ ਬੈਠਾ ਸੀ ਔਰ ਤਿੰਨ ਐਮਪੀ ਹੋਰ ਬੋਲ ਰਹੇ ਸੀ। ਔਰ ਜਦੋਂ ਲਾਸਟ ਐਮਪੀ ਬੈਨੀਵਾਲ ਖੜੇ ਹੋਏ ਆ ਉੱਥੇ, ਤੇ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਉਂਦੀ ਕਿ ਫੜ ਲਓ, ਫੜ ਲਓ। ਉਹ ਪਿਛਲੇ ਬੰਨੇ ਦੋ ਬੰਦੇ ਉਤਰਦੇ ਨੇ, ਇੱਕ ਛਾਲ ਮਾਰਦਾ ਹੈ, ਇੱਕ ਦੂਸਰਾ ਬੰਦਾ ਲਮਕ ਕੇ ਉਤਰਦਾ ਹੈ ਔਰ ਉਹ ਸਿੱਧੇ ਹੀ ਕੋਈ ਚੀਜ਼ ਕੱਢਦੇ ਆ, ਪੈਰਾਂ ਚੋਂ ਕੱਢਣ ਪੈਂਦੇ ਆ। ਔਰ ਉਹ ਜਿਹੜਾ ਛਾਲ ਮਾਰਦਾ ਪਹਿਲਾਂ, ਉਹ ਬੈਂਚ ਦੇ ਉੱਪਰ ਦੀ ਆ ਰਿਹਾ ਹੁੰਦਾ ਅੱਗੇ ਨੂੰ। ਔਰ ਉਹ ਉਸੇ ਵੇਲੇ ਅਸੀਂ ਫਿਰ ਲਲਕਾਰਦੇ ਦੂਰੋਂ ਵੀ ਇਹਨੂੰ ਫੜੋ, ਇਹਨੂੰ ਤਗੜੇ ਹੋ ਕੇ ਫੜੋ ਸਾਰੇ। ਜਦੋਂ ਪੈ ਜਾਂਦਾ, ਮੈਂ ਨਿਕਲਦਾ, ਫਿਰ ਮੇਰੇ ਅੱਗੇ ਹਨੂਮਾਨ ਬੈਨੀਵਾਲ, ਉਹ ਅੱਗੋਂ ਹੱਥ ਹੀ ਦੋਵੇਂ ਅਸੀਂ ਪੈ ਕੇ ਉਹਨੂੰ ਫੜ ਲੈਂਦੇ ਹਾਂ। ਓਨੇ ਚਿਰ ਨੂੰ ਬਾਕੀ ਸਾਂਸਦ ਵੀ ਆ ਜਾਂਦੇ, ਪਰ ਇੱਕ ਬੰਦਾ ਪਿੱਛੇ ਹੁੰਦਾ, ਉਹ ਮੇਰੇ ਧਿਆਨ ਸੀ। ਮੈਂ ਜਾ ਕੇ ਫਿਰ ਉਹਦੇ ਵੱਲ ਹੁੰਦਾ, ਓਨੇ ਚਿਰ ਨੂੰ ਥੱਲੇ ਬੰਬ ਕੱਢ ਕੇ ਪੈਰ ਤੋਂ, ਜਿਹੜਾ ਸਮੋਕ ਬੰਬ ਹੁੰਦਾ, ਉਹਨੂੰ ਉਹ ਚਲਾ ਦਿੰਦਾ ਆ ਔਰ ਬਹੁਤ ਜ਼ਿਆਦਾ ਧੂੰਆਂ ਹੋ ਜਾਂਦਾ। ਫਿਰ ਉਹਨੂੰ ਬੜੇ ਜ਼ੋਰ ਨਾਲ ਗੁੱਥਮ ਗੁੱਥਾ ਹੋ ਕੇ ਸਮੋਕ ਬੰਬ ਖੋਹ ਕੇ, ਹੁਣ ਪਤਾ ਨਹੀਂ ਸੀ, ਮੈਂ ਤੇ ਦਵਾ ਦਵ ਬੰਬ ਜਿਹਾ ਫੜ ਕੇ ਮੈਂ ਉਹਨੂੰ ਬਾਹਰ ਨੂੰ ਭੱਜਾ ਤੇ ਬਾਹਰ ਜਾ ਕੇ ਸੁੱਟਿਆ ਉਹਨੂੰ ਵੀ ਚਲੋ ਉਹ ਬਾਹਰ ਮਤਲਬ ਪਤਾ ਨਹੀਂ ਇਹ ਕੀ ਚੀਜ਼, ਅੰਦਰ ਨਾ ਕੋਈ ਜ਼ਿਆਦਾ ਹੱਲਾ ਗੁੱਲਾ ਹੋਵੇ। ਸੋ ਬੜਾ ਉਦੋਂ ਮਾਹੌਲ ਇੱਕ ਤਣਾਅ ਵਾਲਾ ਸੀ ਬਹੁਤ, ਇੱਕ ਐਂ ਲੱਗਾ ਕਿ ਕੋਈ ਅਟੈਕ ਹੋ ਗਿਆ ਹੈ ਸਾਡੇ ਮਤਲਬ ਅੰਦਰ। ਔਰ ਇਸੇ ਤਰ੍ਹਾਂ ਹੀ ਬਿਲਕੁਲ ਉਹਨਾਂ ਨੇ ਉੱਤੋਂ ਜਦੋਂ ਛਾਲਾਂ ਮਾਰੀਆਂ, ਇੱਕ ਅਟੈਕ ਦਾ ਮੰਜ਼ਰ ਸੀ ਉਸ ਸਮੇਂ ਤੇ। ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਚਲੋ ਅਸੀਂ ਉਹ ਹਿੰਮਤ ਕਰਕੇ ਉਦੋਂ ਮਤਲਬ ਸਾਹਮਣੇ ਟਾਰਗੇਟ ਕਰ ਲਿਆ, ਜਿੱਦਾਂ ਉਹਨਾਂ ਟਾਰਗੇਟ ਕੀਤਾ, ਅਸੀਂ ਵੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਕੇ ਫੜ ਕੇ ਲਏ ਉੱਥੋਂ। ਉਹ ਬੰਬ ਨੂੰ ਜਦੋਂ ਫੜਿਆ ਸੀ ਨਾ, ਬੰਬ ਟਾਈਪ ਸੀ, ਜਿਵੇਂ ਲੰਬਾ ਹੁੰਦਾ 6-7 ਇੰਚ ਔਰ 1.25 ਇੰਚ ਦੇ ਮੋਟਾ ਹੋ ਕਹਿ ਲਓ, ਉਹ ਛੱਡਦਾ ਨਹੀਂ ਸੀ। ਉਹ ਮੈਂ ਅਗਲੇ ਬੰਨੇ ਫੜਿਆ ਜਿੱਥੋਂ ਧੂੰਆਂ ਨਿਕਲਦਾ ਸੀ, ਮੇਰਾ ਹੱਥ ਉਹਦੇ ਉੱਪਰ ਸੀ। ਸੋ ਉਹ ਬੜੇ ਜ਼ੋਰ ਨਾਲ ਉਹਦੇ ਖੋਹਿਆ, ਉਹਦੇ ਨਾਲ ਮਤਲਬ ਪੂਰਾ ਧੱਕਾ ਮੁੱਕੀ ਹੋ ਕੇ ਉਹਦੇ ਕੋਲੋਂ ਖੋਹਿਆ, ਕਿਉਂਕਿ ਉਦੋਂ ਤੇ ਜ਼ਿਆਦਾ ਕੋਈ ਹੈ ਨਹੀਂ, ਸਾਰੇ ਉਹਨੂੰ ਪੈ ਗਏ ਜਿਹੜਾ ਪਹਿਲੇ ਨੰਬਰ ਤੇ ਸੀ, ਜਿਹਨੂੰ ਪਹਿਲੋਂ ਅਸੀਂ ਫੜ ਲਿਆ। ਫਿਰ ਓਨੇ ਚਿਰ ਨੂੰ ਮੇਰੇ ਨਾਲ ਦੋ ਸਿਕਿਉਰਿਟੀ ਵਾਲੇ ਆ ਗਏ, ਉਹਨਾਂ ਵੀ ਫੜਿਆ। ਬੜੇ ਜ਼ੋਰ ਨਾਲ ਉਹ ਬੰਬ ਉਹਦੇ ਤੋਂ ਖਿੱਚਿਆ, ਉਹ ਜਿਹੜਾ ਸਮੋਕਰ ਸੀ ਉਹ ਖਿੱਚ ਕੇ ਮੈਂ ਬਾਹਰ ਨੂੰ ਭੱਜਾ। ਮੈਨੂੰ ਇਹ ਸੀ ਕਿ ਸ਼ਾਇਦ ਕੋਈ ਪੱਟਣ ਵਾਲੀ ਚੀਜ਼ ਨਾ ਹੋਵੇ, ਕੋਈ ਪੱਟ ਨਾ ਜਾਵੇ, ਕਿਉਂਕਿ ਆਮ ਜਦੋਂ ਬੰਬ ਹੁੰਦੇ ਪਹਿਲਾਂ ਜਿਵੇਂ ਨਾਰਕ ਚੱਲਦਾ, ਬਾਅਦ 'ਚ ਧਮਾਕਾ ਕਰਦਾ। ਮੈਂ ਉਸ ਚੀਜ਼ 'ਚ ਮੇਰੇ ਸੀ ਕਿ ਇਹਨੂੰ ਕਿਸੇ ਤਰੀਕੇ ਨਾਲ ਬਾਹਰ ਸੁੱਟਿਆ ਜਾਵੇ Parliament 'ਚੋਂ। ਸੋ Parliament 'ਚੋਂ ਬਾਹਰ ਸੁੱਟਿਆ ਕੱਢ ਕੇ ਉੱਥੋਂ। ਉਹ ਕੁਝ ਸ਼ਰਾਰਤੀ ਅਨਸਰਾਂ ਨੇ ਕੁਝ ਗਰੁੱਪਸ ਨੇ ਕਿਹਾ ਵੀ ਸੀ ਕਿ ਅਸੀਂ ਇਸ ਦਿਨ ਕੁਝ ਨਾ ਕੋਈ ਅਟੈਕ ਕਰਾਂਗੇ, ਤੇ ਇਹਨੂੰ ਤੇ ਬਹੁਤ ਡੂੰਘੀਆਂ ਤਾਰਾਂ, ਇਹਨੂੰ ਬੜੇ ਦੂਰ ਤੱਕ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਅੱਜ ਦਾ ਦਿਨ ਹੀ ਕਿਉਂ ਚੁਣਿਆ, ਵੱਡੀ ਸਭ ਤੋਂ ਗੱਲ ਹੈ। ਇਹਨੂੰ ਜੇ ਉਹ ਬੇਰੁਜ਼ਗਾਰ ਸੀ, ਉਹ ਕਿਸੇ ਹੋਰ ਦਿਨ ਵੀ ਕੀਤੇ ਜਾ ਸਕਦੇ, ਉਹਨਾਂ ਨੇ ਸੇਮ ਡੇ ਅੱਜ ਦਿਨ ਕਿਉਂ ਚੁਣਿਆ ਗਿਆ ਇਸ Parliament ਦੇ ਉੱਤੇ? ਸੋ ਇਹ ਬੜਾ ਗੰਭੀਰ ਵਿਸ਼ਾ ਹੈ। ਉਹ ਤੇ ਚਲੋ ਮਜ਼ਬੂਤੀ ਦੇ ਨਾਲ ਅਸੀਂ ਲੜ ਕੇ ਅਗਲੋਂ ਤਗੜੇ ਹੋ ਕੇ ਚਲੋ ਅਸੀਂ ਵੇਖਿਆ ਵੀ ਇਹ ਕੰਮ ਕੋਈ ਗਲਤ ਬੰਦੇ ਆ ਤੇ ਇਹਨਾਂ ਨੂੰ ਇਹਨਾਂ ਦੇ ਕਿਸੇ ਤਰੀਕੇ ਨਾਲ ਕਾਬੂ ਕਰਨਾ ਹੈ, ਤੇ ਕਾਬੂ ਕਰ ਲਿਆ। ਤੇ ਹੁਣ ਪਤਾ ਵੀ ਨਹੀਂ ਸੀ ਕੀ ਹੈ, ਕੋਈ ਗਲਤ ਚੀਜ਼ ਵੀ ਹੋ, ਕੋਈ ਜ਼ਹਿਰੀਲੀ ਗੈਸ ਵੀ ਹੋ ਸਕਦੀ ਹੈ ਅੰਦਰ ਛੱਡੀ ਜਾ ਸਕਦੀ, ਤੇ ਸਾਰੇ ਐਮਪੀਆਂ ਦਾ ਨੁਕਸਾਨ ਵੀ ਹੋ ਸਕਦਾ ਸੀ। ਪਰ ਉਹ ਇਹ ਚੀਜ਼ ਦੇ ਉੱਤੇ ਲੈਪਸ ਬਹੁਤ ਵੱਡਾ ਹੋਇਆ ਔਰ ਧਿਆਨ ਵੀ ਨਹੀਂ ਦਿੱਤਾ ਗਿਆ ਸਿਕਿਉਰਿਟੀ ਦਾ, ਜਿਸ ਤਰੀਕੇ ਨਾਲ ਆਈਬੀ ਦੇ ਵੀ ਇਹਨਾਂ ਨੂੰ ਮਤਲਬ ਆਰਡਰ ਸੀ ਕਿ ਥ੍ਰੈਟ ਹੈ ਔਰ ਇਹਦੇ ਤੇ ਪੂਰਾ ਧਿਆਨ ਦੇਣ ਦੀ ਲੋੜ ਹੈ। ਨਵਾਂ Parliament ਬਣਿਆ ਹੈ, ਉਸ ਲੈਵਲ ਦੇ ਜਾਂ ਜੰਤਰ ਨਹੀਂ ਲੱਗੇ ਜਾਂ ਉਸ ਲੈਵਲ ਦੇ ਉੱਤੇ ਮਤਲਬ ਧਿਆਨ ਨਹੀਂ ਦਿੱਤਾ ਗਿਆ ਜਿਸ ਲੈਵਲ ਦੀ ਸਿਕਿਉਰਿਟੀ ਦਾ ਹੁੰਦਾ ਹੈ।